ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਅਜੀਤ ਵੈਬ ਟੀਵੀ ਤੇ ਮੈਂ ਮਨਜਿੰਦਰ ਸਿੰਘ ਸਰੌਦ। ਅੱਜ ਪਹੁੰਚੇ ਹਾਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਰਛੋਈ ਧਰਤੀ ਕਹਿ ਲਈਏ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆਖ ਲਈਏ। ਸ੍ਰੀ ਅਨੰਦਪੁਰ ਸਾਹਿਬ ਤੋਂ 25 ਕੁ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ। ਬਿਲਕੁਲ ਬੇਹੱਦ ਅਲੌਕਿਕ ਨਜ਼ਾਰੇ ਨੇ ਇਸ ਜਗ੍ਹਾ ਤੇ। ਇਤਿਹਾਸ ਦੇ ਪੰਨਿਆਂ ਨੂੰ ਖੰਗਾਲੀਏ ਤਾਂ ਆਖਿਆ ਜਾਂਦਾ ਹੈ ਕਿ ਇਸ ਜਗ੍ਹਾ ਤੇ ਗੁਰੂ ਸਾਹਿਬ ਨੇ ਸ੍ਰੀ ਚੌਪਈ ਸਾਹਿਬ ਦੀ ਜਿਹੜੀ ਰਚਨਾ ਹੈ, ਉਹਦਾ ਉਚਾਰਨ ਹੈ, ਉਹ ਕੀਤਾ। ਤੇ ਇੱਕ ਪਾਸੇ ਨੰਗਲ ਡੈਮ, ਇੱਕ ਪਾਸੇ ਊਨਾ ਤੇ ਇੱਕ ਪਾਸੇ ਸ੍ਰੀ ਅਨੰਦਪੁਰ ਸਾਹਿਬ ਦੇ ਇਸ ਜਗ੍ਹਾ ਦੇ ਉੱਤੇ ਚਾਰੋਂ ਤਰਫ ਤੋਂ ਘੇਰਿਆ ਹੋਇਆ ਇਹਨਾਂ ਸਥਾਨਾਂ ਨੇ, ਇਹਨਾਂ ਥਾਵਾਂ ਨੇ ਇਸ ਸਥਾਨ ਨੂੰ। ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈ, ਉਹ ਬਿਲਕੁਲ ਦਰਿਆ ਦੇ ਉੱਤੇ ਕੰਢੇ ਤੇ ਸੁਸ਼ੋਭਿਤ ਹੈ। ਨੀਲਾ ਪਾਣੀ ਤੇ ਉਹ ਸਾਹਮਣੇ ਮੈਂ ਮੇਰੇ ਸਾਥੀ ਨੂੰ ਆਖੂੰਗਾ ਵੀ ਦਿਖਾਈ ਜਾਵੇ, ਉਹ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਸਾਨੂੰ ਵਿਖਾਈ ਦਿੰਦੀ ਹੈ, ਅਸਥਾਨ ਹੈ, ਉੱਥੇ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦਾ ਜਿਹੜਾ ਪਵਿੱਤਰ ਸਰੀਰ ਹੈ, ਉਹ ਜਲ ਪ੍ਰਵਾਹ ਕੀਤਾ ਗਿਆ ਸੀ ਉਹਨਾਂ ਦੇ ਦੇਹਾਂਤ ਤੋਂ ਬਾਅਦ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜਿਹੜੀ, ਉਹ ਭਾਵੇਂ ਪਹਿਲਾਂ ਵੀ ਬਣੀ ਹੋਈ ਸੀ, ਇਸ ਜਗ੍ਹਾ ਤੇ ਆ ਕੇ ਸੰਤਾਂ ਦਾ ਜਿਹੜਾ ਸਰੀਰ ਹੈ ਉਹ ਜਲ ਪ੍ਰਵਾਹ ਕੀਤਾ ਗਿਆ ਸੀ। ਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਆਉਣ ਵਾਲੀਆਂ ਸੰਗਤਾਂ ਇਸ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਨੇ ਜਿਹੜੇ ਉਹ ਜ਼ਰੂਰ ਕਰਦੀਆਂ ਨੇ। ਸ੍ਰੀ ਬਿਭੌਰ ਸਾਹਿਬ ਦੇ 25 ਕੁ ਕਿਲੋਮੀਟਰ ਦੀ ਦੂਰੀ ਤੇ ਇਹ ਜਿਹੜਾ ਸਥਾਨ ਹੈ ਉਹ ਪੈ ਜਾਂਦਾ ਹੈ। ਇੱਕ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਹੈ ਤੇ ਇਹ ਦਰਿਆ ਰੂਪੀ, ਝੀਲ ਰੂਪੀ ਪਾਣੀ ਹੈ ਜਿਹੜਾ ਭਾਵੇਂ ਇਹ ਹੁਣ ਗੰਧਲਾ ਚੁੱਕਿਆ ਹੈ, ਨੀਲਾ ਬਿਲਕੁਲ ਪਾਣੀ ਹੈ, ਕਿਉਂਕਿ ਅਗਲੇ ਬੰਨੇ ਜਿਹੜੇ ਪਹਾੜ ਨੇ ਉਹਨਾਂ ਤੋਂ ਜਦੋਂ ਚੋਇਆਂ ਦੇ ਰਾਹੀਂ ਹੌਲੀ ਹੌਲੀ ਨਾਲੀਆਂ ਦੇ ਰਾਹੀਂ, ਕੱਸੀਆਂ ਦੇ ਰਾਹੀਂ ਇਹ ਪਾਣੀ ਜਿਹੜਾ ਇਹ ਇੱਥੇ ਪਹੁੰਚਦਾ ਹੈ, ਤਾਂ ਇਸ ਜਗ੍ਹਾ ਤੇ ਇਕੱਠੇ ਹੋ ਕੇ ਅੱਗੇ ਨੰਗਲ ਡੈਮ ਆਪਾਂ ਆਖ ਲਈਏ, ਉਹ ਜਿਹੜੇ ਸਾਹਮਣੇ ਪੁਲ ਵਿਖਾਈ ਦਿੰਦਾ, ਉਸ ਤੋਂ ਸੱਜੇ ਬੰਨੇ ਨੂੰ ਜੇ ਮੈਂ ਆਖਾਂ ਤਾਂ ਨੰਗਲ ਡੈਮ ਦਾ ਜਿਹੜਾ ਪ੍ਰੋਜੈਕਟ ਹੈ, ਸਿਸਟਮ ਹੈ, ਉਹ ਬਣਿਆ ਹੋਇਆ ਹੈ। ਬਿਲਕੁਲ ਚਾਰੇ ਪਾਸੇ ਜੇ ਆਪਾਂ ਆਖੀਏ ਹਲਕੀਆਂ ਛੋਟੀਆਂ ਪਹਾੜੀਆਂ ਨੇ ਤੇ ਇੱਥੇ ਅਨੰਦਪੁਰ ਸਾਹਿਬ ਤੋਂ ਜਿਹੜੀ ਆਉਣ ਵਾਲੀ ਸੰਗਤ ਹੈ ਉਹ ਆਉਂਦੀ ਹੈ। ਤੇ ਗੱਲ ਕਰਵਾਵਾਂਗੇ ਹੁਣ ਇੱਥੇ ਪਹੁੰਚੀਆਂ ਸੰਗਤਾਂ ਦੇ ਨਾਲ। ਬਿਲਕੁਲ ਰਮਣੀਕ ਜਗ੍ਹਾ ਮੈਂ ਇਹ ਆਖੂੰਗਾ ਜਿਹੜੀ ਇਹ ਇੱਥੇ ਬਣੀ ਹੋਈ ਹੈ। ਤੇ ਗੁਰੂ ਸਾਹਿਬ ਨੇ ਇਸ ਜਗ੍ਹਾ ਤੇ ਚੌਪਈ ਸਾਹਿਬ ਦਾ ਜਿਹੜਾ ਉਚਾਰਨ ਹੈ ਉਹ ਕੀਤਾ ਸੀ। ਤੇ ਦੂਰੋਂ ਦੂਰੋਂ ਸਿੱਖ ਸੰਗਤ ਹੈ ਜਿਹੜੀ ਉਹ ਵੀ ਇਸ ਜਗ੍ਹਾ ਤੇ ਆ ਕੇ ਨਤਮਸਤਕ ਹੁੰਦੀ ਹੈ। ਸੋ ਅਸੀਂ ਵੀ ਇਸ ਜਗ੍ਹਾ ਤੇ ਨਤਮਸਤਕ ਆਏ। ਕੋਈ ਮੈਂ ਇੱਕ ਹੋਰ ਦੱਸ ਦਿਆਂ ਵੀ ਲਗਭਗ 4 ਕੁ ਵਰ੍ਹੇ ਪਹਿਲਾਂ ਅਮਨਦੀਪ ਦੇ ਨਾਲ ਵੀ ਅਸੀਂ ਇਸ ਜਗ੍ਹਾ ਤੇ ਆ ਕੇ ਜਿਹੜੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਏ ਸੀ। ਤੇ ਅੱਜ ਹੁਣ ਅਸੀਂ ਗੱਲ ਕਰਵਾਵਾਂਗੇ, ਸਾਡੇ ਨਾਲ ਜਥੇਦਾਰ ਨੇ ਸ਼ੇਰ ਸਿੰਘ ਹੋਰੀਂ। ਜਥੇਦਾਰ ਜੀ, ਬਿਲਕੁਲ ਇੱਕ ਜਿਹੜੀ ਬੇਹੱਦ ਹਰਿਆਲੀ ਭਰਪੂਰ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ। ਤੁਹਾਡਾ ਥੋੜ੍ਹਾ ਬਹੁਤ ਜਾਣਕਾਰੀ ਸਾਨੂੰ ਦਿਓ।
ਜਾਣਕਾਰੀ ਤਾਂ ਪ੍ਰਮਾਤਮਾ ਆਪਦੀ ਆਪ ਹੀ ਜਾਣਦੇ ਨੇ। ਤਕਰੀਬਨ 25 ਕਿਲੋਮੀਟਰ ਅਨੰਦਪੁਰ ਸਾਹਿਬ ਤੋਂ ਦੂਰ ਇੱਕ ਇਹੋ ਜਿਹੀ ਰਮਣੀਕ ਜਗ੍ਹਾ, ਜਿੱਥੇ ਗੁਰੂ ਸਾਹਿਬ ਜੰਗਾਂ ਯੁੱਧਾਂ ਦੇ ਸਮਿਆਂ ਦੇ ਵਿੱਚ ਰਾਜਿਆਂ ਦੇ ਨਾਲ ਗੱਲਾਂ ਬਾਤਾਂ ਕਰਦੇ ਹੋਏ ਇਸ ਜਗ੍ਹਾ ਤੇ ਕੁਝ ਸਮਾਂ ਠਹਿਰੇ, ਜਿੱਥੇ ਚੌਪਈ ਸਾਹਿਬ ਦਾ ਪਾਠ ਦਾ ਉਚਾਰਨ ਕੀਤਾ। ਤੇ ਦੇਖਣ ਨੂੰ ਬੜੀ ਰਮਣੀਕ ਜਗ੍ਹਾ ਲੱਗਦੀ ਆ। ਚਾਰ ਚੁਫੇਰੇ ਕਿਤੇ ਉੱਚੀਆਂ ਪਹਾੜੀਆਂ ਤੇ ਮੰਦਰਾਂ ਨਿਗਾਹ ਪੈਂਦੇ ਨੇ, ਕਿਤੇ ਕੋਈ ਫੈਕਟਰੀਆਂ ਦੂਰ ਤੱਕ ਦੀਂਹਦੀਆਂ ਨੇ। ਬਹੁਤ ਹੀ ਇੱਕ ਇਹੋ ਜਿਹੀ ਰਮਣੀਕ ਜਗ੍ਹਾ ਜਿੱਥੇ ਗੁਰੂ ਸਾਹਿਬ ਦਾ ਉਸ ਦਿਨਾਂ ਦੇ ਵਿੱਚ ਮਨ ਨੂੰ ਇਹ ਆਉਂਦਾ ਵੀ ਗੁਰੂ ਸਾਹਿਬ ਉਹਨਾਂ ਦੇ ਪਗਡੰਡੀਆਂ ਦੇ ਵਿੱਚ ਦੀ ਆਉਂਦੇ ਹੋਏ ਕਿਵੇਂ ਇੱਥੇ ਲੋਕਾਂ ਨੂੰ ਸੰਬੋਧਨ ਕਰਦੇ ਹੋਣਗੇ। ਪਰ ਅੱਜ ਬੜੀ ਇਹੋ ਜਿਹੀ ਇੱਕ ਸ਼ਾਨੋ ਸ਼ੌਕਤ ਵਾਲੀਆਂ ਚੀਜ਼ਾਂ ਨੇ ਗੁਰੂ ਸਾਹਿਬ ਦੇ, ਦਰਸਾਉਂਦੀਆਂ ਨੇ ਉਸ ਸਮੇਂ ਨੂੰ, ਜਿਨ੍ਹਾਂ ਨੇ ਉਸ ਸਮੇਂ ਦੇ ਲੋਕਾਂ ਨੂੰ, ਜ਼ਾਲਮੀ ਲੋਕਾਂ ਨੂੰ ਵੰਗਾਰ ਕੇ ਤੇ ਇਸ ਜਗ੍ਹਾ ਤੇ ਬੈਠ ਕੇ ਚੌਪਈ ਸਾਹਿਬ ਦਾ ਪਾਠ ਦੇ ਕੇ ਸੰਗਤ ਨੂੰ ਨਿਰਭੈ ਕੀਤਾ।
ਯਾਰ ਜੀ, ਤੁਹਾਨੂੰ ਨਹੀਂ ਲੱਗਦਾ ਵੀ ਇੱਕ ਪਾਸੇ ਨੰਗਲ ਡੈਮ, ਇੱਕ ਪਾਸੇ ਇੱਧਰ ਹਿਮਾਚਲ ਦਾ ਊਨਾ ਤੇ ਅਨੰਦਪੁਰ ਸਾਹਿਬ, ਤੇ ਬਿਲਕੁਲ ਇੱਕ ਜਿੱਦਾਂ ਨਕਸ਼ਾ ਬਣਾ ਕੇ ਕੋਈ ਚੀਜ਼ ਤਿਆਰ ਕੀਤੀ ਹੁੰਦੀ ਹੈ, ਉਦਾਂ ਇਹ ਵੱਖੋ ਵੱਖਰੀਆਂ ਜਗ੍ਹਾਵਾਂ ਦੀਆਂ ਚੀਜ਼ਾਂ ਜਿਹੜੀਆਂ ਜਿੱਦਾਂ ਫਿੱਟ ਕੀਤੀਆਂ ਹੋਣ ਕਿਸੇ ਨਕਸ਼ੇ ਵਾਲੇ ਨੇ।
ਇਹੀ ਤਾਂ ਗੁਰੂ ਸਾਹਿਬ ਦੀ ਕਿਰਪਾ ਨਾ। ਇਹੀ ਗੁਰੂ ਸਾਹਿਬ ਦੀ ਕਿਰਪਾ। ਉਸ ਟਾਈਮ ਜਿਹੜੇ 52 ਪਹਾੜੀ ਰਾਜੇ ਸੀ, ਉਹ ਉਹਨਾਂ ਨੂੰ ਔਰੰਗਜ਼ੇਬ ਦੇ ਕਹਿਣ ਤੇ ਗੁਰੂ ਸਾਹਿਬ ਨੂੰ, ਅਨੰਦਪੁਰ ਸਾਹਿਬ ਨੂੰ ਜਦੋਂ ਘੇਰਾ ਪਾਉਂਦੇ ਸੀ, ਤਾਂ ਇੱਕ ਇਹ ਹੈਰਾਨੀਜਨਕ ਹੈ ਗੱਲ ਵੀ ਗੁਰੂ ਸਾਹਿਬ ਨੇ ਉਹਨਾਂ ਦੇ ਘੇਰੇ ਦੇ ਵਿੱਚੋਂ ਵੀ ਉਹਨਾਂ ਨੂੰ ਆਪਦੇ ਵੱਲ ਕਿਵੇਂ ਕੀਲਿਆ, ਉਹਨਾਂ ਨੂੰ ਕਿਵੇਂ ਸਮਝਾਇਆ, ਕਿਵੇਂ ਮਹਾਰਾਜ ਨੇ ਲੋਕਾਂ ਨੂੰ ਉਪਦੇਸ਼ ਦਿੱਤਾ, ਇਹ ਸਤਿਗੁਰੂ ਆਪ ਹੀ ਜਾਣੀ ਜਾਣ। ਇਸ ਜਗ੍ਹਾ, ਇੱਕ ਇਹ ਜਗ੍ਹਾ, ਇਸ ਸੰਨ 75 ਦੇ ਵਿੱਚ ਰਾੜਾ ਸਾਹਿਬ ਵਾਲੇ ਸੰਤ ਮਹਾਂਪੁਰਖ ਇਸ ਜਗ੍ਹਾ, ਭਭੌਰ ਸਾਹਿਬ ਗੁਰਦੁਆਰਾ ਨਾਮ ਹੈ ਇਹ, ਇਸ ਜਗ੍ਹਾ ਜਲ ਪ੍ਰਵਾਹ ਕੀਤੇ ਸੀ।
ਉਹ ਪਿਛਲੇ ਪਾਸੇ ਆਪਾਂ ਦਿਖਾਈ ਹੈ, ਉੱਥੇ ਜਗ੍ਹਾ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਹੈ।
ਹਾਂਜੀ, ਹਾਂਜੀ, ਪਿੱਛੇ ਨੀਵੇਂ ਥਾਵੇਂ ਆ ਉੱਥੇ। ਅਸੀਂ ਉਸ ਟਾਈਮ ਇੱਥੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਖੁਦ ਹਾਜ਼ਰ ਸੀ ਜਦੋਂ ਇੱਥੇ ਸੰਤ ਮਹਾਰਾਜ ਜੀ ਨੂੰ। ਉਦੋਂ ਬਾਅਦ ਛੋਟੇ ਸੰਤ ਮਹਾਰਾਜ ਬਾਬਾ ਕਿਸ਼ਨ ਸਿੰਘ ਜੀ ਵੀ ਇੱਥੇ ਹੀ ਜਲ ਪ੍ਰਵਾਹ ਕੀਤੇ ਸੀ।
ਉਹਨਾਂ ਦਾ ਵੀ ਸਰੀਰ ਇੱਥੇ ਜਲ ਪ੍ਰਵਾਹ ਕੀਤਾ ਗਿਆ ਸੀ।
ਹਾਂ, ਇੱਥੇ ਜਲ ਪ੍ਰਵਾਹ ਕੀਤਾ ਸੀ।
ਸੋ ਦਰਸ਼ਕ ਵੀਰੋ, ਸਿੱਖ ਸੰਗਤਾਂ ਦੇ ਲਈ ਆਪਣੇ ਆਪ ਵਿੱਚ ਇੱਕ ਬੇਹੱਦ ਵਿਲੱਖਣ ਸਥਾਨ ਹੈ ਗੁਰਦੁਆਰਾ ਸ੍ਰੀ ਭਬੌਰ ਸਾਹਿਬ। ਅਨੰਦਪੁਰ ਸਾਹਿਬ ਤੋਂ 25 ਕੁ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਔਰ ਹਿਮਾਚਲ ਦੇ ਬਿਲਕੁਲ ਨਾਲ ਹੈ। ਖਾਲਸਾ ਜੀ, ਤੁਸੀਂ ਵੀ ਕੋਈ ਚਾਰ ਸ਼ਬਦ ਸਿੱਖ ਇਤਿਹਾਸ ਬਾਰੇ ਸੰਗਤਾਂ ਨੂੰ ਚਾਨਣਾ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਅਨੰਦਪੁਰ ਸਾਹਿਬ ਤੋਂ ਤਕਰੀਬਨ 25-30 ਕਿਲੋਮੀਟਰ, ਮਤਲਬ ਪਹਾੜੀ ਏਰੀਆ ਤੋਂ ਅੱਗੇ ਜਾ ਕੇ ਊਨਾ ਸਾਈਡ ਗੁਰਦੁਆਰਾ ਭਬੌਰ ਸਾਹਿਬ ਇੱਥੇ ਪਹੁੰਚੇ ਹਾਂ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚੌਪਈ ਸਾਹਿਬ ਦਾ ਪਾਠ ਉਚਾਰਨ ਕੀਤਾ ਤੇ ਬੜਾ ਕਾਫੀ ਮਨਮੋਹਨ ਜਗ੍ਹਾ, ਬਹੁਤ ਜ਼ਿਆਦਾ ਪਹਾੜੀ, ਸਾਰਾ ਪਹਾੜੀ ਇਲਾਕਾ। ਮਤਲਬ ਸੋਚਦੇ ਹਾਂ ਵੀ ਗੁਰੂ ਸਾਹਿਬ ਇੱਥੇ ਕਿਵੇਂ ਪਹੁੰਚੇ ਹੋਣਗੇ। ਹੁਣ ਵੀ ਸਾਨੂੰ ਮਤਲਬ ਕਿੰਨੇ ਮੋੜ ਘੋੜ ਨੇ ਹੋਰ, ਉਸ ਸਮੇਂ ਨਾ ਕੋਈ ਸੜਕ ਸੀ, ਨਾ ਕੋਈ ਹੋਰ ਸੀਗੀ। ਤੇ ਇਸ ਜਗ੍ਹਾ ਤੇ ਦੱਸਿਆ ਵੀ ਆਪਣੇ ਰਾੜਾ ਸਾਹਿਬ ਵਾਲੇ ਸੰਤ ਬਾਬਾ ਈਸਰ ਸਿੰਘ ਜੀ ਵੀ ਤੇ ਹੋਰ ਮਹਾਂਪੁਰਸ਼ ਵੀ ਕਈ ਜਲ ਪ੍ਰਵਾਹ ਇੱਥੇ ਕੀਤੇ ਨੇ। ਤੇ ਬਹੁਤ ਬਹੁਤ ਵਧੀਆ ਜੰਗਲਾਂ ਵਿੱਚ ਮਤਲਬ ਮਨਮੋਹਕ ਜਗ੍ਹਾ ਬਣੀ ਹੋਈ ਹੈ ਬਹੁਤ ਜ਼ਿਆਦਾ। ਤੇ ਵਾਹਿਗੁਰੂ ਜੀ ਕਾ ਖਾਲਸਾ।
ਦਰਸ਼ਕ ਵੀਰੋ, ਇੱਕ ਹੋਰ ਜਿਹੜੀ ਖਾਸ ਗੱਲ ਹੈ ਇਸ ਜਗ੍ਹਾ ਦੇ ਨਾਲ ਜੁੜੀ ਹੋਈ ਕਿ ਆਨੰਦਾਂ ਦੀ ਪੁਰੀ ਤੋਂ ਬਾਅਦ ਆਪਣੇ ਆਪ ਵਿੱਚ ਇੱਕ ਇਹ ਜਗ੍ਹਾ ਦਾ ਖਾਸ ਮਹੱਤਵ ਹੈ। ਪਹਾੜਾਂ ਦੇ ਵਿੱਚ ਘਿਰੀ ਹੋਈ ਹੈ ਔਰ ਮੈਂ ਆਖੂੰਗਾ ਵੀ ਚਾਰੇ ਬੰਨੇ ਇਹਦੇ ਦਰਿਆ ਹੈ। ਉਹ ਵੇਲੇ ਜਿਹੜੇ ਗੁਰੂ ਸਾਹਿਬ ਨੇ ਜੰਗਾਂ ਯੁੱਧਾਂ ਦਾ ਵੇਲਾ ਸੀ ਤੇ ਇਹਨਾਂ ਜਗ੍ਹਾਵਾਂ ਦੇ ਉੱਪਰ ਲੰਘਣ ਨੂੰ ਰਸਤੇ ਵੀ ਨਹੀਂ ਸਨ ਤੇ ਸੋਚ ਕੇ ਹਾਲਾਤ ਨੂੰ ਵਾਚਦਿਆਂ ਰੂਹ ਤੱਕ ਕੰਬ ਜਾਂਦੀ ਹੈ ਵੀ ਕਿਸ ਤਰ੍ਹਾਂ ਜਿਹੜਾ ਉਹ ਸਾਰਾ ਪ੍ਰੋਗਰਾਮ ਹੈ, ਜੰਗਾਂ ਯੁੱਧਾਂ ਦੇ ਵੇਲੇ ਦਾ ਜੇਕਰ ਯਾਦ ਕਰੀਏ ਤਾਂ ਮਨ ਬੜਾ ਇੱਕ ਵਿਲੱਖਣ ਤਰ੍ਹਾਂ ਦਾ ਮਹਿਸੂਸ ਕਰਦਾ ਵੀ ਸਾਡੇ ਗੁਰੂ ਸਾਹਿਬ ਇਨਕਲਾਬੀ ਯੋਧੇ ਸੀ, ਤਾਂਹੀਓ ਤਾਂ ਇਸ ਤਰ੍ਹਾਂ ਦੇ ਜੰਗਲ ਵੇਲਿਆਂ ਦੇ ਵਿੱਚੋਂ ਉਹਨਾਂ ਨੇ ਜੰਗੀ ਰਾਜਿਆਂ ਦੇ ਜ਼ੁਲਮਾਂ ਨੂੰ ਜਿਹੜੀ ਮਾਤ ਹੈ ਉਹ ਦਿੱਤੀ। ਮੈਂ ਇੱਕ ਵਾਰ ਆਖੂੰਗਾ ਵੀ ਇਮਾਰਤ ਗੁਰੂ ਸਾਹਿਬ ਦੀ, ਗੁਰਦੁਆਰਾ ਸਾਹਿਬਾਨ ਦੀ ਜ਼ਰੂਰ ਦਿਖਾਈ ਜਾਵੇ। ਤੇ ਆਲੀਸ਼ਾਨ ਇਮਾਰਤ ਹੈ ਜਿਹੜੀ ਉਹ ਬਿਲਕੁਲ ਉਸਾਰੀ ਹੋਈ ਆ। ਭਾਵੇਂ ਕੁਝ ਵਰ੍ਹੇ ਪਹਿਲਾਂ ਜਦੋਂ ਅਸੀਂ ਇੱਥੇ ਆਏ ਸੀ ਤਾਂ ਇਸ ਤਰ੍ਹਾਂ ਦੀ ਰੌਣਕ ਨਹੀਂ ਸੀ ਦੇਖਣ ਨੂੰ ਮਿਲਦੀ। ਗੁਰੂ ਸਾਹਿਬ ਦੀ ਆਪਣੇ ਆਪ ਵਿੱਚ ਇੱਕ ਵੱਡੀ, ਅਸੀਂ ਆਖ ਲਈਏ ਕਿ ਦੇਣ ਹੈ ਸਾਡੇ ਸਿੱਖ ਸਮਾਜ ਨੂੰ ਕਿ ਕਿੱਥੇ ਕਿੱਥੇ ਜਾ ਕੇ ਉਹਨਾਂ ਨੇ ਜਿੱਥੇ ਆਪਣੇ ਪਾਵਨ ਚਰਨ ਪਾਏ ਤਾਂ ਜੰਗਲ ਦੇ ਵਿੱਚ ਮੰਗਲ ਲਾ ਦਿੱਤਾ। ਸੋ ਇਹੋ ਜਿਹੀਆਂ ਜਗ੍ਹਾਵਾਂ ਸਾਡੇ ਇਤਿਹਾਸ ਨੂੰ ਚਾਰ ਚੰਨ ਲਾ ਦਿੰਦੀਆਂ ਨੇ। ਸੋ ਅਸੀਂ ਪਹੁੰਚੇ ਸੀ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ। ਅਗਲੀ ਵਾਰ ਕਿਸੇ ਹੋਰ ਇਤਿਹਾਸਕ ਸਥਾਨ ਦੇ ਦਰਸ਼ਨ ਤੁਹਾਨੂੰ ਜ਼ਰੂਰ ਕਰਵਾਵਾਂਗੇ। ਗੁਰਦੁਆਰਾ ਸ੍ਰੀ ਬਿਭੌਰ ਸਾਹਿਬ ਤੋਂ ਮਨਜਿੰਦਰ ਸਿੰਘ ਸਰੌਦ ਦੇ ਨਾਲ ਹਰਜੀਤ ਸਿੰਘ ਭੈਣੀ ਦੀ ਰਿਪੋਰਟ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਅਜੀਤ ਵੈਬ ਟੀਵੀ ਤੇ ਮੈਂ ਮਨਜਿੰਦਰ ਸਿੰਘ ਸਰੌਦ। ਅੱਜ ਪਹੁੰਚੇ ਹਾਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਰਛੋਈ ਧਰਤੀ ਕਹਿ ਲਈਏ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆਖ ਲਈਏ। ਸ੍ਰੀ ਅਨੰਦਪੁਰ ਸਾਹਿਬ ਤੋਂ 25 ਕੁ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ। ਬਿਲਕੁਲ ਬੇਹੱਦ ਅਲੌਕਿਕ ਨਜ਼ਾਰੇ ਨੇ ਇਸ ਜਗ੍ਹਾ ਤੇ। ਇਤਿਹਾਸ ਦੇ ਪੰਨਿਆਂ ਨੂੰ ਖੰਗਾਲੀਏ ਤਾਂ ਆਖਿਆ ਜਾਂਦਾ ਹੈ ਕਿ ਇਸ ਜਗ੍ਹਾ ਤੇ ਗੁਰੂ ਸਾਹਿਬ ਨੇ ਸ੍ਰੀ ਚੌਪਈ ਸਾਹਿਬ ਦੀ ਜਿਹੜੀ ਰਚਨਾ ਹੈ, ਉਹਦਾ ਉਚਾਰਨ ਹੈ, ਉਹ ਕੀਤਾ। ਤੇ ਇੱਕ ਪਾਸੇ ਨੰਗਲ ਡੈਮ, ਇੱਕ ਪਾਸੇ ਊਨਾ ਤੇ ਇੱਕ ਪਾਸੇ ਸ੍ਰੀ ਅਨੰਦਪੁਰ ਸਾਹਿਬ ਦੇ ਇਸ ਜਗ੍ਹਾ ਦੇ ਉੱਤੇ ਚਾਰੋਂ ਤਰਫ ਤੋਂ ਘੇਰਿਆ ਹੋਇਆ ਇਹਨਾਂ ਸਥਾਨਾਂ ਨੇ, ਇਹਨਾਂ ਥਾਵਾਂ ਨੇ ਇਸ ਸਥਾਨ ਨੂੰ। ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈ, ਉਹ ਬਿਲਕੁਲ ਦਰਿਆ ਦੇ ਉੱਤੇ ਕੰਢੇ ਤੇ ਸੁਸ਼ੋਭਿਤ ਹੈ। ਨੀਲਾ ਪਾਣੀ ਤੇ ਉਹ ਸਾਹਮਣੇ ਮੈਂ ਮੇਰੇ ਸਾਥੀ ਨੂੰ ਆਖੂੰਗਾ ਵੀ ਦਿਖਾਈ ਜਾਵੇ, ਉਹ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਸਾਨੂੰ ਵਿਖਾਈ ਦਿੰਦੀ ਹੈ, ਅਸਥਾਨ ਹੈ, ਉੱਥੇ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦਾ ਜਿਹੜਾ ਪਵਿੱਤਰ ਸਰੀਰ ਹੈ, ਉਹ ਜਲ ਪ੍ਰਵਾਹ ਕੀਤਾ ਗਿਆ ਸੀ ਉਹਨਾਂ ਦੇ ਦੇਹਾਂਤ ਤੋਂ ਬਾਅਦ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜਿਹੜੀ, ਉਹ ਭਾਵੇਂ ਪਹਿਲਾਂ ਵੀ ਬਣੀ ਹੋਈ ਸੀ, ਇਸ ਜਗ੍ਹਾ ਤੇ ਆ ਕੇ ਸੰਤਾਂ ਦਾ ਜਿਹੜਾ ਸਰੀਰ ਹੈ ਉਹ ਜਲ ਪ੍ਰਵਾਹ ਕੀਤਾ ਗਿਆ ਸੀ। ਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਆਉਣ ਵਾਲੀਆਂ ਸੰਗਤਾਂ ਇਸ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਨੇ ਜਿਹੜੇ ਉਹ ਜ਼ਰੂਰ ਕਰਦੀਆਂ ਨੇ। ਸ੍ਰੀ ਵਿਭੌਰ ਸਾਹਿਬ ਦੇ 25 ਕੁ ਕਿਲੋਮੀਟਰ ਦੀ ਦੂਰੀ ਤੇ ਇਹ ਜਿਹੜਾ ਸਥਾਨ ਹੈ ਉਹ ਪੈ ਜਾਂਦਾ ਹੈ। ਇੱਕ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਹੈ ਤੇ ਇਹ ਦਰਿਆ ਰੂਪੀ, ਝੀਲ ਰੂਪੀ ਪਾਣੀ ਹੈ ਜਿਹੜਾ ਭਾਵੇਂ ਹੁਣ ਗੰਧਲਾ ਚੁੱਕਿਆ ਹੈ, ਨੀਲਾ ਬਿਲਕੁਲ ਪਾਣੀ ਹੈ, ਕਿਉਂਕਿ ਅਗਲੇ ਬੰਨੇ ਜਿਹੜੇ ਪਹਾੜ ਨੇ ਉਹਨਾਂ ਤੋਂ ਜਦੋਂ ਚੋਇਆਂ ਦੇ ਰਾਹੀਂ ਹੌਲੀ ਹੌਲੀ ਨਾਲੀਆਂ ਦੇ ਰਾਹੀਂ, ਕੱਸੀਆਂ ਦੇ ਰਾਹੀਂ ਇਹ ਪਾਣੀ ਜਿਹੜਾ ਇਹ ਇੱਥੇ ਪਹੁੰਚਦਾ ਹੈ, ਤਾਂ ਇਸ ਜਗ੍ਹਾ ਤੇ ਇਕੱਠੇ ਹੋ ਕੇ ਅੱਗੇ ਨੰਗਲ ਡੈਮ ਆਪਾਂ ਆਖ ਲਈਏ, ਉਹ ਜਿਹੜੇ ਸਾਹਮਣੇ ਪੁਲ ਵਿਖਾਈ ਦਿੰਦਾ, ਉਸ ਤੋਂ ਸੱਜੇ ਬੰਨੇ ਨੂੰ ਜੇ ਮੈਂ ਆਖਾਂ ਤਾਂ ਨੰਗਲ ਡੈਮ ਦਾ ਜਿਹੜਾ ਪ੍ਰੋਜੈਕਟ ਹੈ, ਸਿਸਟਮ ਹੈ, ਉਹ ਬਣਿਆ ਹੋਇਆ ਹੈ। ਬਿਲਕੁਲ ਚਾਰੇ ਪਾਸੇ ਜੇ ਆਪਾਂ ਆਖੀਏ ਹਲਕੀਆਂ ਛੋਟੀਆਂ ਪਹਾੜੀਆਂ ਨੇ ਤੇ ਇੱਥੇ ਅਨੰਦਪੁਰ ਸਾਹਿਬ ਤੋਂ ਜਿਹੜੀ ਆਉਣ ਵਾਲੀ ਸੰਗਤ ਹੈ ਉਹ ਆਉਂਦੀ ਹੈ। ਤੇ ਗੱਲ ਕਰਵਾਵਾਂਗੇ ਹੁਣ ਇੱਥੇ ਪਹੁੰਚੀਆਂ ਸੰਗਤਾਂ ਦੇ ਨਾਲ। ਬਿਲਕੁਲ ਰਮਣੀਕ ਜਗ੍ਹਾ ਮੈਂ ਇਹ ਆਖੂੰਗਾ ਜਿਹੜੀ ਇਹ ਇੱਥੇ ਬਣੀ ਹੋਈ ਹੈ। ਤੇ ਗੁਰੂ ਸਾਹਿਬ ਨੇ ਇਸ ਜਗ੍ਹਾ ਤੇ ਚੌਪਈ ਸਾਹਿਬ ਦਾ ਜਿਹੜਾ ਉਚਾਰਨ ਹੈ ਉਹ ਕੀਤਾ ਸੀ। ਤੇ ਦੂਰੋਂ ਦੂਰੋਂ ਸਿੱਖ ਸੰਗਤ ਹੈ ਜਿਹੜੀ ਉਹ ਵੀ ਇਸ ਜਗ੍ਹਾ ਤੇ ਆ ਕੇ ਨਤਮਸਤਕ ਹੁੰਦੀ ਹੈ। ਸੋ ਅਸੀਂ ਵੀ ਇਸ ਜਗ੍ਹਾ ਤੇ ਨਤਮਸਤਕ ਆਏ। ਕੋਈ ਮੈਂ ਇੱਕ ਹੋਰ ਦੱਸ ਦਿਆਂ ਵੀ ਲਗਭਗ 4 ਕੁ ਵਰ੍ਹੇ ਪਹਿਲਾਂ ਅਮਨਦੀਪ ਦੇ ਨਾਲ ਵੀ ਅਸੀਂ ਇਸ ਜਗ੍ਹਾ ਤੇ ਆ ਕੇ ਜਿਹੜੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਏ ਸੀ। ਤੇ ਅੱਜ ਹੁਣ ਅਸੀਂ ਗੱਲ ਕਰਵਾਵਾਂਗੇ, ਸਾਡੇ ਨਾਲ ਜਥੇਦਾਰ ਨੇ ਸ਼ੇਰ ਸਿੰਘ ਹੋਰੀਂ। ਜਥੇਦਾਰ ਜੀ, ਬਿਲਕੁਲ ਇੱਕ ਜਿਹੜੀ ਬੇਹੱਦ ਹਰਿਆਲੀ ਭਰਪੂਰ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ। ਤੁਹਾਡਾ ਥੋੜਾ ਬਹੁਤ ਜਾਣਕਾਰੀ ਸਾਨੂੰ ਦਿਓ।
ਜਾਣਕਾਰੀ ਤਾਂ ਪ੍ਰਮਾਤਮਾ ਆਪਦੀ ਆਪ ਹੀ ਜਾਣਦੇ ਨੇ। ਤਕਰੀਬਨ 25 ਕਿਲੋਮੀਟਰ ਅਨੰਦਪੁਰ ਸਾਹਿਬ ਤੋਂ ਦੂਰ ਇੱਕ ਇਹੋ ਜਿਹੀ ਰਮਣੀਕ ਜਗ੍ਹਾ, ਜਿੱਥੇ ਗੁਰੂ ਸਾਹਿਬ ਜੰਗਾਂ ਯੁੱਧਾਂ ਦੇ ਸਮਿਆਂ ਦੇ ਵਿੱਚ ਰਾਜਿਆਂ ਦੇ ਨਾਲ ਗੱਲਾਂ ਬਾਤਾਂ ਕਰਦੇ ਹੋਏ ਇਸ ਜਗ੍ਹਾ ਤੇ ਕੁਝ ਸਮਾਂ ਠਹਿਰੇ, ਜਿੱਥੇ ਚੌਪਈ ਸਾਹਿਬ ਦਾ ਪਾਠ ਦਾ ਉਚਾਰਨ ਕੀਤਾ। ਤੇ ਦੇਖਣ ਨੂੰ ਬੜੀ ਰਮਣੀਕ ਜਗ੍ਹਾ ਲੱਗਦੀ ਆ, ਚਾਰ ਚੁਫੇਰੇ ਕਿਤੇ ਉੱਚੀਆਂ ਪਹਾੜੀਆਂ ਤੇ ਮੰਦਰਾਂ ਨਿਗਾਹ ਪੈਂਦੇ ਨੇ, ਕਿਤੇ ਕੋਈ ਫੈਕਟਰੀਆਂ ਦੂਰ ਤੱਕ ਦੀਂਹਦੀਆਂ ਨੇ। ਬਹੁਤ ਹੀ ਇੱਕ ਇਹੋ ਜਿਹੀ ਰਮਣੀਕ ਜਗ੍ਹਾ ਜਿੱਥੇ ਗੁਰੂ ਸਾਹਿਬ ਦਾ ਉਸ ਦਿਨਾਂ ਦੇ ਵਿੱਚ ਮਨ ਨੂੰ ਇਹ ਆਉਂਦਾ ਵੀ ਗੁਰੂ ਸਾਹਿਬ ਉਹਨਾਂ ਦੇ ਪਗਡੰਡੀਆਂ ਦੇ ਵਿੱਚ ਦੀ ਆਉਂਦੇ ਹੋਏ ਕਿਵੇਂ ਇੱਥੇ ਲੋਕਾਂ ਨੂੰ ਸੰਬੋਧਨ ਕਰਦੇ ਹੋਣਗੇ। ਪਰ ਅੱਜ ਬੜੀ ਇਹੋ ਜਿਹੀ ਇੱਕ ਸ਼ਾਨੋ ਸ਼ੌਕਤ ਵਾਲੀਆਂ ਚੀਜ਼ਾਂ ਨੇ ਗੁਰੂ ਸਾਹਿਬ ਦੇ, ਦਰਸਾਉਂਦੀਆਂ ਨੇ ਉਸ ਸਮੇਂ ਨੂੰ, ਜਿਨ੍ਹਾਂ ਨੇ ਉਸ ਸਮੇਂ ਦੇ ਲੋਕਾਂ ਨੂੰ, ਜ਼ਾਲਮੀ ਲੋਕਾਂ ਨੂੰ ਵੰਗਾਰ ਕੇ ਤੇ ਇਸ ਜਗ੍ਹਾ ਤੇ ਬੈਠ ਕੇ ਚੌਪਈ ਸਾਹਿਬ ਦਾ ਪਾਠ ਦੇ ਕੇ ਸੰਗਤ ਨੂੰ ਨਿਰਭੈ ਕੀਤਾ।
ਜੈ ਜੀ, ਤੁਹਾਨੂੰ ਨਹੀਂ ਲੱਗਦਾ ਵੀ ਇੱਕ ਪਾਸੇ ਨੰਗਲ ਡੈਮ, ਇੱਕ ਪਾਸੇ ਇੱਧਰ ਹਿਮਾਚਲ ਦਾ ਊਨਾ ਤੇ ਅਨੰਦਪੁਰ ਸਾਹਿਬ, ਤੇ ਬਿਲਕੁਲ ਇੱਕ ਜਿੱਦਾਂ ਨਕਸ਼ਾ ਬਣਾ ਕੇ ਕੋਈ ਚੀਜ਼ ਤਿਆਰ ਕੀਤੀ ਹੁੰਦੀ ਹੈ, ਉਦਾਂ ਇਹ ਵੱਖੋ ਵੱਖਰੀਆਂ ਜਗ੍ਹਾਵਾਂ ਦੀਆਂ ਚੀਜ਼ਾਂ ਜਿਹੜੀਆਂ ਜਿੱਦਾਂ ਫਿੱਟ ਕੀਤੀਆਂ ਹੋਣ ਕਿਸੇ ਨਕਸ਼ੇ ਵਾਲੇ ਨੇ।
ਇਹੀ ਤਾਂ ਗੁਰੂ ਸਾਹਿਬ ਦੀ ਕਿਰਪਾ ਨਾ। ਇਹੀ ਗੁਰੂ ਸਾਹਿਬ ਦੀ ਕਿਰਪਾ। ਉਸ ਟਾਈਮ ਜਿਹੜੇ 52 ਪਹਾੜੀ ਰਾਜੇ ਸੀ, ਉਹ ਉਹਨਾਂ ਨੂੰ ਔਰੰਗਜ਼ੇਬ ਦੇ ਕਹਿਣ ਤੇ ਗੁਰੂ ਸਾਹਿਬ ਨੂੰ, ਅਨੰਦਪੁਰ ਸਾਹਿਬ ਨੂੰ ਜਦੋਂ ਘੇਰਾ ਪਾਉਂਦੇ ਸੀ, ਤਾਂ ਇੱਕ ਇਹੀ ਹੈਰਾਨੀਜਨਕ ਹੈ ਗੱਲ ਵੀ ਗੁਰੂ ਸਾਹਿਬ ਨੇ ਉਹਨਾਂ ਦੇ ਘੇਰੇ ਦੇ ਵਿੱਚੋਂ ਵੀ ਉਹਨਾਂ ਨੂੰ ਆਪਦੇ ਵੱਲ ਕਿਵੇਂ ਕੀਲਿਆ, ਉਹਨਾਂ ਨੂੰ ਕਿਵੇਂ ਸਮਝਾਇਆ, ਕਿਵੇਂ ਮਹਾਰਾਜ ਨੇ ਲੋਕਾਂ ਨੂੰ ਉਪਦੇਸ਼ ਦਿੱਤਾ। ਇਹ ਸਤਿਗੁਰੂ ਆਪ ਹੀ ਜਾਣੀ ਜਾਣ। ਇਸ ਜਗ੍ਹਾ, ਇੱਕ ਇਹ ਜਗ੍ਹਾ, ਇਸ ਸੰਨ 75 ਦੇ ਵਿੱਚ ਰਾੜਾ ਸਾਹਿਬ ਵਾਲੇ ਸੰਤ ਮਹਾਂਪੁਰਖ ਇਸ ਜਗ੍ਹਾ, ਭਬੌਰ ਸਾਹਿਬ ਗੁਰਦੁਆਰਾ ਨਾਮ ਹੈ ਇਹ, ਇਸ ਜਗ੍ਹਾ ਜਲ ਪ੍ਰਵਾਹ ਕੀਤੇ ਸੀ।
ਉਹ ਪਿਛਲੇ ਪਾਸੇ ਆਪਾਂ ਦਿਖਾਈ ਹੈ, ਉੱਥੇ ਜਗ੍ਹਾ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਹੈ।
ਹਾਂਜੀ, ਹਾਂਜੀ, ਪਿੱਛੇ ਨੀਵੇਂ ਥਾਵੇਂ ਆ ਉੱਥੇ। ਅਸੀਂ ਉਸ ਟਾਈਮ ਇੱਥੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਖੁਦ ਹਾਜ਼ਰ ਸੀ ਜਦੋਂ ਇੱਥੇ ਸੰਤ ਮਹਾਰਾਜ ਜੀ ਨੂੰ, ਉਸ ਤੋਂ ਬਾਅਦ ਛੋਟੇ ਸੰਤ ਮਹਾਰਾਜ ਬਾਬਾ ਕਿਸ਼ਨ ਸਿੰਘ ਜੀ ਵੀ ਇੱਥੇ ਹੀ ਜਲ ਪ੍ਰਵਾਹ ਕੀਤੇ ਸੀ।
ਉਹਨਾਂ ਦਾ ਵੀ ਸਰੀਰ ਇੱਥੇ ਜਲ ਪ੍ਰਵਾਹ ਕੀਤਾ ਗਿਆ ਸੀ।
ਹਾਂ, ਇੱਥੇ ਜਲ ਪ੍ਰਵਾਹ ਕੀਤਾ ਸੀ।
ਸੋ ਦਰਸ਼ਕ ਵੀਰੋ, ਸਿੱਖ ਸੰਗਤਾਂ ਦੇ ਲਈ ਆਪਣੇ ਆਪ ਵਿੱਚ ਇੱਕ ਬੇਹੱਦ ਵਿਲੱਖਣ ਸਥਾਨ ਹੈ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ। ਅਨੰਦਪੁਰ ਸਾਹਿਬ ਤੋਂ 25 ਕੁ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਔਰ ਹਿਮਾਚਲ ਦੇ ਬਿਲਕੁਲ ਨਾਲ ਹੈ। ਖਾਲਸਾ ਜੀ, ਤੁਸੀਂ ਵੀ ਕੋਈ ਚਾਰ ਸ਼ਬਦ ਸਿੱਖ ਇਤਿਹਾਸ ਬਾਰੇ ਸੰਗਤਾਂ ਨੂੰ ਚਾਨਣਾ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਅਨੰਦਪੁਰ ਸਾਹਿਬ ਤੋਂ ਤਕਰੀਬਨ 25-30 ਕਿਲੋਮੀਟਰ, ਮਤਲਬ ਪਹਾੜੀ ਏਰੀਆ ਚੋਂ ਅੱਗੇ ਜਾ ਕੇ, ਮਤਲਬ ਊਨਾ ਸਾਈਡ ਗੁਰਦੁਆਰਾ ਭਬੌਰ ਸਾਹਿਬ ਇੱਥੇ ਪਹੁੰਚੇ ਹਾਂ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚੌਪਈ ਸਾਹਿਬ ਦਾ ਪਾਠ ਉਚਾਰਨ ਕੀਤਾ।
ਤੇ ਬੜਾ ਕਾਫੀ ਮਨਮੋਹਨ ਜਗ੍ਹਾ ਬਹੁਤ ਜ਼ਿਆਦਾ ਪਹਾੜੀ, ਸਾਰਾ ਪਹਾੜੀ ਇਲਾਕਾ। ਮਤਲਬ ਸੋਚਦੇ ਹਾਂ ਵੀ ਗੁਰੂ ਸਾਹਿਬ ਇੱਥੇ ਕਿਵੇਂ ਪਹੁੰਚੇ ਹੋਣਗੇ। ਹੁਣ ਵੀ ਸਾਨੂੰ ਮਤਲਬ ਕਿਵੇਂ ਕਿੰਨੇ ਮੋੜ ਘੋੜ ਨੇ ਹੋਰ, ਉਸ ਸਮੇਂ ਨਾ ਕੋਈ ਸੜਕ ਸੀ, ਨਾ ਕੋਈ ਹੋਰ ਸੀਗੀ। ਤੇ ਇਸ ਜਗ੍ਹਾ ਤੇ ਦੱਸਿਆ ਵੀ ਆਪਣੇ ਰਾੜਾ ਸਾਹਿਬ ਆਏ, ਸੰਤ ਬਾਬਾ ਈਸਰ ਸਿੰਘ ਜੀ ਵੀ ਤੇ ਹੋਰ ਮਹਾਂਪੁਰਸ਼ ਵੀ ਕਈ ਜਲ ਪ੍ਰਵਾਹ ਇੱਥੇ ਕੀਤੇ ਨੇ। ਤੇ ਬਹੁਤ ਬਹੁਤ ਵਧੀਆ ਜੰਗਲਾਂ ਵਿੱਚ ਮਤਲਬ ਮਨਮੋਹਕ ਜਗ੍ਹਾ ਬਣੀ ਹੋਈ ਹੈ ਬਹੁਤ ਜ਼ਿਆਦਾ। ਤੇ ਵਾਹਿਗੁਰੂ ਜੀ ਕਾ ਖਾਲਸਾ।
ਦਰਸ਼ਕ ਵੀਰੋ, ਇੱਕ ਹੋਰ ਜਿਹੜੀ ਖਾਸ ਗੱਲ ਹੈ ਇਸ ਜਗ੍ਹਾ ਦੇ ਨਾਲ ਜੁੜੀ ਹੋਈ ਕਿ ਆਨੰਦਾਂ ਦੀ ਪੁਰੀ ਤੋਂ ਬਾਅਦ ਆਪਣੇ ਆਪ ਵਿੱਚ ਇੱਕ ਇਹ ਜਗ੍ਹਾ ਦਾ ਖਾਸ ਮਹੱਤਵ ਹੈ। ਪਹਾੜਾਂ ਦੇ ਵਿੱਚ ਘਿਰੀ ਹੋਈ ਹੈ ਔਰ ਮੈਂ ਆਖੂੰਗਾ ਵੀ ਚਾਰੇ ਬੰਨੇ ਇਹਦੇ ਦਰਿਆ ਹੈ। ਉਹ ਵੇਲੇ ਜਿਹੜੇ ਗੁਰੂ ਸਾਹਿਬ ਨੇ ਜੰਗਾਂ ਯੁੱਧਾਂ ਦਾ ਵੇਲਾ ਸੀ ਤੇ ਇਹਨਾਂ ਜਗ੍ਹਾਵਾਂ ਦੇ ਉੱਪਰ ਲੰਘਣ ਨੂੰ ਰਸਤੇ ਵੀ ਨਹੀਂ ਸਨ ਤੇ ਸੋਚ ਕੇ ਹਾਲਾਤ ਨੂੰ ਵਾਚਦਿਆਂ ਰੂਹ ਤੱਕ ਕੰਬ ਜਾਂਦੀ ਹੈ ਵੀ ਕਿਸ ਤਰ੍ਹਾਂ ਜਿਹੜਾ ਉਹ ਸਾਰਾ ਪ੍ਰੋਗਰਾਮ ਹੈ, ਜੰਗਾਂ ਯੁੱਧਾਂ ਦੇ ਵੇਲੇ ਦਾ ਜੇਕਰ ਯਾਦ ਕਰੀਏ ਤਾਂ ਮਨ ਬੜਾ ਇੱਕ ਵਿਲੱਖਣ ਤਰ੍ਹਾਂ ਦਾ ਮਹਿਸੂਸ ਕਰਦਾ ਵੀ ਸਾਡੇ ਗੁਰੂ ਸਾਹਿਬ ਇਨਕਲਾਬੀ ਯੋਧੇ ਸੀ, ਤਾਂਹੀਓ ਤਾਂ ਇਸ ਤਰ੍ਹਾਂ ਦੇ ਜੰਗਲ ਵੇਲਿਆਂ ਦੇ ਵਿੱਚ ਉਹਨਾਂ ਨੇ ਜੰਗੀ ਰਾਜਿਆਂ ਦੇ ਜ਼ੁਲਮਾਂ ਨੂੰ ਜਿਹੜੀ ਮਾਤ ਹੈ ਉਹ ਦਿੱਤੀ। ਮੈਂ ਇੱਕ ਵਾਰ ਆਖੂੰਗਾ ਵੀ ਇਮਾਰਤ ਗੁਰੂ ਸਾਹਿਬ ਦੀ, ਗੁਰਦੁਆਰਾ ਸਾਹਿਬਾਨ ਦੀ ਜ਼ਰੂਰ ਦਿਖਾਈ ਜਾਵੇ। ਤੇ ਆਲੀਸ਼ਾਨ ਇਮਾਰਤ ਹੈ ਜਿਹੜੀ ਉਹ ਬਿਲਕੁਲ ਉਸਾਰੀ ਹੋਈ ਆ। ਭਾਵੇਂ ਕੁਝ ਵਰ੍ਹੇ ਪਹਿਲਾਂ ਜਦੋਂ ਅਸੀਂ ਇੱਥੇ ਆਏ ਸੀ ਤਾਂ ਇਸ ਤਰ੍ਹਾਂ ਦੀ ਰੌਣਕ ਨਹੀਂ ਸੀ ਦੇਖਣ ਨੂੰ ਮਿਲਦੀ। ਗੁਰੂ ਸਾਹਿਬ ਦੀ ਆਪਣੇ ਆਪ ਵਿੱਚ ਇੱਕ ਵੱਡੀ, ਅਸੀਂ ਆਖ ਲਈਏ ਕਿ ਦੇਣ ਹੈ ਸਾਡੇ ਸਿੱਖ ਸਮਾਜ ਨੂੰ ਕਿ ਕਿੱਥੇ ਕਿੱਥੇ ਜਾ ਕੇ ਉਹਨਾਂ ਨੇ ਜਿੱਥੇ ਆਪਣੇ ਪਾਵਨ ਚਰਨ ਪਾਏ ਤਾਂ ਜੰਗਲ ਦੇ ਵਿੱਚ ਮੰਗਲ ਲਾ ਦਿੱਤਾ। ਸੋ ਇਹੋ ਜਿਹੀਆਂ ਜਗ੍ਹਾਵਾਂ ਸਾਡੇ ਇਤਿਹਾਸ ਨੂੰ ਚਾਰ ਚੰਨ ਲਾ ਦਿੰਦੀਆਂ ਨੇ। ਸੋ ਅਸੀਂ ਪਹੁੰਚੇ ਸੀ ਗੁਰਦੁਆਰਾ ਸ੍ਰੀ ਬਿਭੌਰ ਸਾਹਿਬ। ਅਗਲੀ ਵਾਰ ਕਿਸੇ ਹੋਰ ਇਤਿਹਾਸਕ ਸਥਾਨ ਦੇ ਦਰਸ਼ਨ ਤੁਹਾਨੂੰ ਜ਼ਰੂਰ ਕਰਵਾਵਾਂਗੇ। ਗੁਰਦੁਆਰਾ ਸ੍ਰੀ ਬਿਭੌਰ ਸਾਹਿਬ ਤੋਂ ਮਨਜਿੰਦਰ ਸਿੰਘ ਸਰੌਦ ਦੇ ਨਾਲ ਹਰਜੀਤ ਸਿੰਘ ਭੈਣੀ ਦੀ ਰਿਪੋਰਟ।